ਸਤਿ ਸ਼੍ਰੀ ਅਕਾਲ ਪੁੱਤ ਓਏ ਸਤਿ ਸ਼੍ਰੀ ਅਕਾਲ। ਮੇਰੇ ਬੱਚੇ ਆਏ ਅੱਜ ਤੇ ਮੇਰੇ ਪੁੱਤ ਕੰਮ ਚੱਲਦਾ ਸੀਗਾ ਤੇ ਨਵਾਂ ਕੰਮ ਵੀ ਆਪਾਂ ਰਸੋਈ ਬਣਵਾਈ ਹੈ ਤੇ ਮੈਂ ਕਿਹਾ ਚਲੋ ਨਵੀਂ ਤੇ ਮੁੰਡੇ ਕਹਿੰਦੇ ਪੇਂਟ ਕਰਦੇ ਆ। ਬਹੁਤ ਚੰਗਾ ਲੱਗਿਆ ਕਿੰਨੇ ਦਿਨਾਂ ਤੋਂ ਬੰਦ ਹੀ ਨਹੀਂ ਸੀ। ਚੁੱਕ ਚੁੱਕ
ਹੋਰ ਮਾਤਾ?
ਉਹ ਠੀਕ ਹੈ ਪੁੱਤ ਵਧੀਆ।
ਇਹ ਜਿਹੜੀ ਤੁਸੀਂ ਨੇ ਵੀਡੀਓ ਨਹੀਂ ਪਾਈ ਕੰਮ ਕਾਫੀ ਦਿਨਾਂ ਦਾ ਚੱਲਦਾ ਹੈ।
ਇਹ ਕੰਮ ਮੇਰੇ ਪੁੱਤ ਤੁਸੀਂ ਤਾਂ ਆਪਣੀ ਸੇਵਾ ਲਿੱਤੀ ਆ ਵੀ ਮਾਂ ਅਸੀਂ ਸੇਵਾ ਕਰਨੀ ਆ।
ਹਾਂਜੀ ਹਾਂ ਮੈਨੂੰ ਤਾਂ ਜੀ ਆਹ ਦੋ ਤਿੰਨ ਦਿਨਾਂ ਤੋਂ ਪਤਾ ਲੱਗਿਆ ਵੈਸੇ।
ਹਾਂਜੀ ਸੇਵਾ ਕਰਦੇ ਪੇਂਟ ਦੁਬਾਰਾ ਬਣਾਇਆ ਸਾਰਾ।
ਹਾਂਜੀ ਹਾਂ ਚਲੋ ਬਹੁਤ ਵਧੀਆ ਜੀ ਹਾਂਜੀ ਹਾਂਜੀ ਠੀਕ ਹੈ ਜੀ।
ਬੜੇ ਬੱਚਿਆਂ ਦੇ ਫੋਨ ਆਏ ਆ। ਮੈਂ ਦੋ ਦਿਨ ਕੈਲੀਫੋਰਨੀਆ में ਗਈ ਸੀਗੀ। ਤੇ ਕੈਲੀਫੋਰਨੀਆ में गई उनको रेस्टोरेंट वाले ने मुझे बोला आपको हिंदी बहुत आती है ना?
ਹਾਂ
कहता ਤੁਸੀਂ ਸਾਡੇ ਕੋਲ ਹੋ ਕੇ ਜਾਣਾ ਹਨਾ? ਮੈਂ ਕਿਹਾ ਠੀਕ ਹੈ ਮੈਂ ਵਾਪਸ ਹੋ ਕੇ ਜਾਊਂਗੀ।
ਠੀਕ ਹੈ ਜੀ
ਮੈਂ ਭੁੱਲ ਗਈ। ਉਹ ਮੈਨੂੰ ਫੋਨ ਤੇ ਫੋਨ ਕਰਨ। ਉਹ ਕਹਿੰਦਾ ਮਾਤਾ ਮੈਂ ਤਾਂ ਤੇ ਬੰਦੇ ਇਕੱਠੇ ਕੀਤੇ ਸੀ ਤੁਹਾਨੂੰ ਇੰਨਾ ਸਵਾਗਤ ਕਰਨਾ ਸੀਗਾ। ਮੈਂ ਪੁੱਤ ਕੋਈ ਨਾ। ਕਹਿੰਦਾ ਮੇਰੀ ਮਾਤਾ ਘਰ ਗਈ ਸਪੈਸ਼ਲ ਚਾਂਦੀ ਦੇ ਭਾਂਡੇ ਲੈ ਕੇ ਅਸੀਂ ਮਾਂ ਨੂੰ ਚਾਂਦੀ ਦੇ ਭਾਂਡੇ 'ਚ ਰੋਟੀ ਖਵਾਉਣੀ ਆ।
ਠੀਕ ਹੈ ਜੀ ਠੀਕ ਹੈ।
ਤੇ ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਮੈਂ ਉਹਨਾਂ ਨੂੰ ਮਿਲ ਨਹੀਂ ਸਕੀ ਜਿਹੜੀ।
ਠੀਕ ਹੈ ਜੀ
ਤੇ ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤ ਰੱਖੇ ਚੜ੍ਹਦੇ ਕਲਾ 'ਚ ਰੱਖੇ ਤੇ ਚੰਗਾ ਲੱਗਾ ਜਦੋਂ ਮਰਜ਼ੀ ਮੇਰਾ ਪੁੱਤ ਤੁਹਾਡੀ ਮਾਂ ਤੁਹਾਡਾ ਘਰ ਤੁਹਾਡੀ ਰੋਟੀ ਜਦੋਂ ਮਰਜ਼ੀ ਆਓ ਦੋ ਹੋਰ ਆ ਰਹੇ ਆ ਕੈਲੀਫੋਰਨੀਆ ਤੋਂ।
ਹਾਂਜੀ
ਤੇ ਬਹੁਤ ਚੰਗਾ ਲੱਗਾ ਜੁਗ ਜੁਗ ਜੀਓ ਤੁਸੀਂ।
ਠੀਕ ਹੈ ਜੀ ਠੀਕ
ਆਪਕੇ किसी के ਨੰਬਰ ਦਿਆ ਥਾ?
ਠੀਕ ਹੈ
Uh, Sukhpreet.
ਸੁਖਪ੍ਰੀਤ ਅੱਛਾ ਇਹ ਕਹਿੰਦਾ ਇੱਥੇ ਪੰਜਾਬੀ ਖਾਣਾ ਕੌਣ ਬਣਾਉਂਦਾ? ਕਹਿੰਦਾ ਇੱਕ ਮਾਤਾ ਦੀ ਰਸੋਈ ਹੈ, ਉਹਦੇ ਕੋਲ ਜਾਓ।
ਠੀਕ ਹੈ ਜੀ।
Seattle.
ये सियाटल से आई है बहुत अच्छा लगा बहुत।
ਠੀਕ
ਪਾਸ ਹੀ ਹੈ।
ਠੀਕ।